ਮਰਦੇ ਮਰਦੇ ਵੇਖਣ ਆਉਂਦੇ ਆ।
ਰੋਟੀਆਂ ਸਾਡੇ ਇੰਨਾ ਖੌਫ ਪੈ ਗਿਆ ਦਰਿਆ ਦਾ।
ਅਸੀਂ ਉਹ ਲੱਗੋ ਤੇ ਸਾਨੂੰ ਨਿਕਲਦੇ ਜਾਈਏ, ਚਾਹੁੰਦੇ ਸਾਨੂੰ ਗੋਲੀਆਂ ਮਾਰ।
ਕੀ ਸਾਡਾ ਮਨ ਭਰਿਆ ਪਿਆ, ਸਾਡੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ।
ਇੱਕ ਮਿੰਟ, ਜਵਾਬ ਤੇ ਲੈ ਲਈਏ।
ਜਵਾਬ ਨਹੀਂ ਹੈਗਾ ਇਹਨਾਂ ਕੋਲ।
ਉਹਨਾਂ ਦੀ ਵੀ ਸੁਣੋ। ਇਹਨਾਂ ਡਾਕਟਰ ਵੇਖਣਾ ਇਹਨਾਂ ਜਵਾਬ ਕੀ ਚੁੱਪ ਕਰ ਵੀ ਸੁਣਿਆ ਹੀ ਅੱਗੇ ਨੇ ਕੈਂਸਲ ਕਰਾਈਆਂ।
ਮੈਨੂੰ ਜਦੋਂ ਪਤਾ ਲੱਗਿਆ, ਮੈਂ ਸਪੈਸ਼ਲੀ ਚੱਲ ਕੇ ਆਇਆ, ਮੈਂ ਜਾਣਾ ਕਿਤੇ ਹੋਰ ਸੀਗਾ ਜੀ, ਮੈਂ ਆਪ ਜਾ ਕੇ ਦੇਖਿਆ ਜੀ। ਠੀਕ ਹੈ ਜੀ, ਮਹਿਕਮੇ ਦੇ ਚੀਫ ਇੰਜੀਨੀਅਰ ਦੀ ਕਮੇਟੀ ਬੈਠੀ ਜੀ, ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤਾ ਜੀ। ਮੈਂ ਰਿਪੋਰਟ ਮੰਗਵਾਈ ਹੈ, ਉਹਨਾਂ ਨੂੰ ਕਿਹਾ ਮੇਰੇ ਕੋਲ WhatsApp ਤੇ ਆ ਜਾਂਦੀ ਹੈ ਜੀ, ਇਹਨਾਂ ਤੋਂ ਮੰਗਵਾ ਲੈਣੇ ਕੋਈ, ਚਲੋ ਕੋਈ ਗੱਲ ਨਹੀਂ। ਜੇ ਜੋ ਹੋ ਗਿਆ ਉਹ ਤਾਂ ਹੋ ਗਿਆ, ਉਹਦਾ ਤਾਂ ਦੇਖੋ ਮੈਂ ਹੁਣ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਕਰ ਦੋਗੇ, ਇਹ ਕਰ ਸਕਦੇ ਹੋ, ਲੋਕ ਕਰ ਦਿੰਦੇ ਆ।
ਉਹ ਨਹੀਂ ਯਾਰ,
ਪਾਣੀ ਤਾਂ ਆਇਆ ਹੋਇਆ
ਗੱਲ ਤਾਂ ਸੁਣ ਲਈਏ ਵੀਰ, ਇੱਕ ਮਿੰਟ।
ਉੱਥੇ ਲੜਾਈ ਕਰਕੇ ਆਏ ਆ, ਉੱਥੇ ਹਟਾ ਕੇ ਹਟਾ ਕੇ ਆਏ। ਅਗਲੀ ਗੱਲ ਹੈ, ਇਹਨਾਂ ਤੋਂ ਦੁਬਾਰਾ ਪ੍ਰਪੋਜ਼ਲ ਮੰਗਵਾ ਲੈਂਦੇ ਹਾਂ। ਠੀਕ ਹੈ ਜੀ, ਔਰ ਐਤਕੀ ਜਦੋਂ ਵੀ ਇਹ ਪਾਣੀ ਜਾਂਦਾ ਹੈ, ਉਸ ਵੇਲੇ ਕਰਾ ਦਾਂਗੇ।
ਸਰ, ਉਹ ਤਾਂ ਐਤਕੀ ਪਾਣੀ ਲੰਘ ਗਿਆ, ਜਿਹੜਾ ਹੁਣ ਸਾਡਾ ਬੇੜਾ ਇਹਦਾ ਕੀ ਬਣੂਗਾ ਜਿਹੜਾ
ਜਿਹੜੀ ਸੈਂਕੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਦੀ, ਉਹਦਾ ਕੀ ਬਣੂਗਾ?
ਰਿਪੋਰਟ
ਅੱਛਾ, ਡੀਜ਼ਲ ਕਿੰਨਾ ਦਿੰਦੇ ਹੁਣ ਯਾਰ, ਪੁੱਛ।
ਡੀਜ਼ਲ?
ਕਿਉਂ 500-700 ਡੇਲੀ ਲੱਗਦਾ, ਡੀਜ਼ਲ ਕਿੰਨੇ ਦਿੰਦੇ ਦੱਸੋ ਇਹ ਭਾਈ, ਇਹ ਹੱਥ ਕਿੰਨੇ ਕਰ
ਸਰਦਾਰ ਜੀ, ਸਾਨੂੰ ਗੱਲ ਕਰ ਲੈਣ ਦਿਓ। ਆਹ ਵੇਖੋ।
ਇਹਨੂੰ ਕਹਿ ਡੀਸੀ ਨੂੰ।
ਓ ਯਾਰ, ਸੁਣ ਵੀ ਲਈ।
ਉਹ ਇਹਨੂੰ ਕਹਿ, ਡੀਸੀ ਨੂੰ ਕਹਿ 500-700 ਲੀਟਰ ਡੇਲੀ ਦੇ।
ਨੋਚਾਂ ਲਗਾਈਆਂ ਸਾਡੀਆਂ।
ਡੀਜ਼ਲ ਦਾ ਜਿਹੜਾ ਵੀ
ਇਹ ਆਪਣਾ ਕ੍ਰਿਸ਼ਨ ਕੁਮਾਰ ਹੀ, ਕ੍ਰਿਸ਼ਨ ਕੁਮਾਰ।
ਉਹਨੂੰ ਕਹਿ ਡੀਜ਼ਲ ਦੇ।
ਸਿੱਟ ਵਿੱਚ।
ਆ ਬੰਦਾ ਡੀਜ਼ਲ ਦੇ, ਆ ਦੋ ਬੰਦੇ ਡੀਜ਼ਲ ਦੇ, 100-100 ਲੀਟਰ ਕਿੰਨਾ ਲੱਗਦਾ ਡੇਲੀ ਡੀਜ਼ਲ, ਦੱਸੋ ਬਈ।
ਇਹ ਤੇ ਸਾਰੇ ਸਿਆਣੇ ਜੇ, ਤੁਸੀਂ ਸਿਆਣੇ ਵੇਖੋ ਕਿੰਨੇ 100 ਟਰੈਕਟਰ ਦਿਹਾੜੀ ਚੱਲਦਾ।
700 ਲੀਟਰ ਕਹਿੰਦੇ ਘੱਟੋ ਘੱਟ ਲੈ ਲੈ ਡੀਸੀ ਨੂੰ ਫੋਨ ਲਾ।
ਰਾਜਸਥਾਨ ਤੱਕ ਮਿੱਟੀ ਆਉਣ ਡਈ, ਸਾਡੇ ਮੁੰਡੇ ਲੈ ਕੇ ਆਉਣ ਡਏ ਆ।
ਪੰਜ ਤੋੜੇ ਨਹੀਂ ਆ ਸਕਦਾ ਪੰਜ ਤੋੜੇ ਨਹੀਂ ਮੈਂ ਆ ਸਕਦਾ।
ਡੀਸੀ ਨੂੰ ਕਹਿ।
ਸਰ, ਮੇਰੀ ਗੱਲ।
ਇੱਕ ਮਿੰਟ, ਫੋਨ ਲਾਉਂਦਾ, ਡੀਸੀ ਨੂੰ ਕਹਿ ਡੀਜ਼ਲ।
ਉਹ ਇੱਕ ਮਿੰਟ, ਕਹਿ ਦਿੰਦੇ ਆ ਯਾਰ। ਸਰ, ਮੇਰੀ ਗੱਲ ਸੁਣੋ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਦਾ ਸਾਂਭ ਲਓ ਜੀ।
ਵਹੀ ਗੱਲ ਮੈਂ ਕਹਿ ਰਿਹਾ ਨਾ।
ਸਾਡੇ ਨੋਚਾਂ ਮਨਜ਼ੂਰ ਕਰਵਾਓ, ਵੱਡੀਆਂ ਨੋਚਾਂ, ਦੂਜੇ ਸਪਾਰ ਨਹੀਂ ਲੱਗਣੇ ਚਾਹੀਦੇ।
ਯਾਰ, ਕੈਂਸਲ
ਉਹ ਇੱਕ ਮਿੰਟ।
ਹਾਂ, ਬਸ।
ਮਨਜ਼ੂਰ ਹੋਈਆਂ ਕੈਂਸਲ ਇਹਨਾਂ ਨੇ।
ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ, ਜਿਹੜੀ ਰੇਤਾ ਪਈ ਜ਼ਮੀਨਾਂ 'ਚ ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ। ਜਿਹੜੀ ਰੇਤਾ ਪਈ ਏ, ਸਾਨੂੰ ਇੱਥੇ ਕਰੇ ਸਾਡੇ ਨਾਲ ਗੱਲ ਵੀ ਅਸੀਂ ਰੇਤਾ ਚੁੱਕਣੀ ਏ, ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ।
ਹੋ ਗਿਆ ਉਹ ਤਾਂ ਹੋਣਾ ਨਹੀਂ।
ਇੱਥੇ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ, ਦੱਸ ਮੈਨੂੰ। ਦੱਸ।
ਕਿੰਨੇ ਬੰਦੇ ਜੀ?
ਦੱਸੋ।
ਲਓ ਜੀ, ਇਹ ਵਿਚਾਰਾ ਰੋਕੀ ਖੜਾ ਕੱਲਾ।
ਕਿੰਨੀ ਤਨਖਾਹ ਤੁਹਾਡੀ? ਕਿੰਨੀ ਤਨਖਾਹ? ਲੱਖ ਕਿ 1.5 ਲੱਖ? ਇੱਕ ਮਿੰਟ, ਕਿੰਨੀ ਤਨਖਾਹ ਤੁਹਾਡੀ ਹੈ? ਸਾਡੀ ਯਾਰ ਬਾਈ, ਇੱਕ ਮਿੰਟ ਹੈ, ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ।
ਆਏ ਸੀ।
ਉਹ ਫੋਟੋਆਂ ਖਿਚਾ ਕੇ ਚਲੇ ਗਏ।
ਯਾਰ, ਆਏ ਤਾਂ ਆਏ।
ਉਹ ਫੋਟੋ ਖਿਚਾ ਕੇ ਚਲੇ ਗਏ।
ਪਹਿਲਾਂ ਤੁਹਾਨੂੰ ਤੁਹਾਡੇ ਮਹਿਕਮੇ ਦੇ ਬੰਦੇ ਕਿੰਨੇ ਲੱਗੇ?
ਦੱਸ ਇੱਥੇ।
ਕਿੰਨੇ ਬੰਦੇ ਲੱਗੇ ਤੇਰੇ? ਮੈਨੂੰ ਦੱਸ ਦੇ, ਕਿੰਨੇ ਬੰਦੇ ਲੱਗੇ ਨੇ?
ਇਹ ਪਿੱਛੇ ਹਟ ਗਏ ਨਾ ਸਾਰੇ, ਆਹ ਜਿਹੜੇ ਲੱਗੇ, ਇੱਕ ਘੰਟਾ ਨਹੀਂ ਉਹ ਬੰਨ ਕੱਢਣਾ।
ਯਾਰ ਰੋਜ਼ ਦਾ ਖਰਚਾ ਪਾਈਂਦੇ ਆ। ਹਾਂ। ਬੈਠੇ ਨਹੀਂ, ਸੇਵਾ ਹੀ ਕਰਦੇ ਆ।
ਸਾਡੇ ਐਮਪੀ ਦਾ ਫੰਡ ਨਹੀਂ ਜਾਰੀ ਕਰਾਉਣ ਦੇ ਯਾਰ, ਉਹਦਾ ਫੰਡ ਜਾਰੀ ਕਰਵਾਉਣ। ਸਾਡੇ ਐਮਪੀ ਦਾ ਫੰਡ ਜਾਰੀ ਕਰਾਓ। 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੈ।
ਉਹ ਚੱਲਿਆ, ਉਹ ਚੱਲਿਆ,
ਉਹਨੂੰ ਚੱਲੇ ਸਾਹਿਬ ਕੱਢ ਦਿਓ। ਉਹਨੂੰ ਕੱਢੋ ਬਾਹਰ, ਫਿਰ ਤੁਹਾਨੂੰ ਦੱਸੂਗਾ।
ਸਾਰੇ ਖਾਣ ਸੂਦੇ ਭੈਣ।
ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ। ਜੇ ਫੇਰ ਨਾ ਦਊਗਾ ਸਾਨੂੰ, ਅਸੀਂ ਫੇਰ ਗੱਲ ਕਰਾਂਗੇ।
ਉਹ ਸ਼ੇਰ ਬਾਹਰ ਉਹਨਾਂ ਨੂੰ ਲੋੜ ਹੀ ਨਹੀਂ।